ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਣਾਵਾਂਗੇ ਜੀ ਵੇਸਣ ਵਾਲਾ ਦੁੱਧ। ਤੇ ਆਪਣੇ ਜਿੱਦਾਂ ਹੁਣ ਆਪਾਂ ਨੂੰ ਪਤਾ ਹੀ ਆ ਕਿ ਆਪਣੇ ਜਿਹੜੇ ਨਿਆਣੇ ਆ ਤੇ ਇਹਨਾਂ ਨੂੰ ਹੁਣ ਦੁੱਧ ਤੇ ਇਹਨਾਂ ਨੂੰ ਪਸੰਦ ਨਹੀਂ ਆ, ਜਾਂ ਤਾਂ ਇਹਨਾਂ ਨੂੰ ਚੌਕਸ ਜੇ ਚਾਹੀਦੇ ਦੁੱਧ 'ਚ ਪਾ ਕੇ ਤੇ ਜਾਂ ਇਹਨਾਂ ਨੂੰ ਬੋਰਨਵੀਟਾ ਚਾਹੀਦਾ। ਤੇ ਮੈਨੂੰ ਤਾਂ ਲੱਗਦਾ ਸਭ ਤੋਂ ਆਹ ਵੇਸਣ ਵਾਲਾ ਦੁੱਧ ਆਪਾਂ ਕਿਤੇ ਟਰਾਈ ਕਰ ਇੱਕ ਵਾਰੀ ਆਪਣੇ ਬੱਚਿਆਂ ਨੂੰ ਪਿਲਾ ਦਿਓ। ਮੈਂ ਕਹਿੰਦੀ ਇਹਨਾਂ ਨੂੰ ਪਸੰਦ ਇੰਨਾ ਕੁ ਆਊਗਾ ਨਾ ਕਿ ਇਹ ਕਹੋਗੇ ਮੰਮੀ ਫਿਰ ਤੋਂ ਬਣਾ ਕੇ ਦੇ। ਤੇ ਚਲੋ ਅੱਜ ਆਪਾਂ ਤੁਹਾਨੂੰ ਸਿਖਾਉਂਦੇ ਆ ਜੀ ਵੇਸਣ ਵਾਲਾ ਦੁੱਧ ਕਿਵੇਂ ਬਣਦਾ ਆ। ਤੇ ਸਭ ਤੋਂ ਪਹਿਲਾਂ ਆਪਾਂ ਆਪਣੀ ਕੜਾਹੀ ਧੋ ਕੇ ਲਿਆਉਣੀ ਆ, ਕਿਉਂਕਿ ਪਈ ਪਈ ਨੂੰ ਪਤਾ ਨਹੀਂ ਤੇ ਕੀੜੀਆਂ ਕੂੜੀਆਂ ਚੜ੍ਹ ਜਾਂਦੀਆਂ। ਤੇ ਆਪਾਂ ਚੱਲੇ ਆ ਜੀ ਕੜਾਹੀ ਧੋਣ, ਤੇ ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ, ਠੀਕ ਆ ਜੀ। ਹਾਂਜੀ ਗਾਇਸ, ਆਪਾਂ ਆਪਣੀ ਕੜਾਹੀ ਧੋ ਲਈ ਆ ਤੇ ਹੁਣ ਆਪਾਂ ਲੱਗੇ ਆ ਜੀ ਇਹਨੂੰ ਗਰਮ ਕਰਨ। ਸਭ ਤੋਂ ਪਹਿਲਾਂ ਇਹਨੂੰ ਅਸੀਂ ਗੈਸ ਨੂੰ ਕਰ ਲਿਆ ਜੀ ਔਨ, ਤੇ ਹੁਣ ਇਹਦਾ ਹੁਣ ਪਾਣੀ ਆਪਾਂ ਦੇਵਾਂਗੇ ਜੀ ਸੁਕਾ, ਤੇ ਥੋੜਾ ਜਿਹਾ ਆਪਾਂ ਲਵਾਂਗੇ ਜੀ ਵੇਸਣ। ਤੁਸੀਂ ਆਪਣੀ ਕੁਆਂਟੀਟੀ ਜਿੰਨਾ ਕੁ ਤੁਸੀਂ ਬਣਾਉਣਾ ਵਾ ਨਾ ਤੇ ਓਨਾ ਕੁ ਤੁਸੀਂ ਲੈਣਾ ਹੈ, ਐਵੇਂ ਜ਼ਿਆਦਾ ਨਹੀਂ ਲੈਣਾ ਕਿ ਤੁਸੀਂ ਇੱਕਦਮ ਗਾੜਾ ਕਰ ਲਓ, ਠੀਕ ਹੈ। ਤੇ ਇਹ ਸੀਗਾ ਜੀ ਸਾਡਾ ਕੰਟਰੀ ਡਿਲਾਈਟ ਦਾ ਮਿਲਕ, ਬਫੈਲੋ ਮਿਲਕ, ਅੱਧਾ ਲੀਟਰ ਪੈਕੇਟ ਦਾ। ਤੇ ਇਹ ਹੈਗਾ ਜੀ ਸਾਡਾ ਘਿਓ, ਲਓ ਇਹ ਹੈਗਾ ਜੀ ਸਾਡਾ ਬੇਸਣ, ਵੇਸਣ ਵੇਸਣ। ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ, ਇਹਨੂੰ ਗੈਸ ਨੂੰ ਥੋੜਾ ਜਿਹਾ ਘੱਟ ਕਰ ਲਈਏ ਕਿਉਂਕਿ ਇਹ ਬਹੁਤ ਤੇਜ਼ ਆ। ਲਓ ਜੀ, ਆਪਾਂ ਹੁਣ ਇਹਦੇ 'ਚ ਪਾਉਣ ਲੱਗੇ ਆ ਜੀ ਦੋ ਚਮਚ ਵੇਸਣ। ਹੁਣ ਆਪਾਂ ਇਹਨਾਂ ਨੂੰ ਅੱਛੇ ਸੇ ਭੁੰਨੇਗੇ, ਇਹਨਾਂ ਨੂੰ ਆਪਾਂ ਅੱਛੇ ਅੱਛੀ ਤਰੀਕੇ ਨਾਲ ਭੁੰਨਣਾ ਆ, ਠੀਕ ਹੈ। ਤੇ ਇਹਨੂੰ ਹੁਣ ਮੈਂ ਲੱਗੀ ਆ ਜੀ ਭੁੰਨਣ, ਠੀਕ ਹੈ, ਓਕੇ। ਹੁਣ ਮੈਂ ਇਹਦੇ 'ਚ ਥੋੜਾ ਜਿਹਾ ਪਾਉਂਗੀ ਘਿਓ, ਇਹ ਹੈਗਾ ਜੀ ਦੇਸੀ ਘਿਓ। ਤੇ ਆਪਾਂ ਜਿੱਦਾਂ ਦੋ ਚਮਚ ਬੇਸਣ ਦਾ ਲਿਆ ਸੀ ਨਾ, ਤੇ ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਘਿਓ ਲੈਣਾ ਵਾ, ਜ਼ਿਆਦਾ ਨਹੀਂ ਲੈਣਾ ਕਿ ਤੁਸੀਂ ਇੱਕਦਮ ਤੁਸੀਂ ਕਿਤੇ ਵਿੱਚ ਘਿਓ ਹੀ ਘਿਓ ਕਰ ਦੋ ਤੇ ਘਿਓ ਵਿੱਚ ਤਰਦਾ ਫਿਰਦਾ ਹੋਵੇ, ਇੰਨਾ ਨਹੀਂ ਲੈਣਾ, ਹਿਸਾਬ ਹਿਸਾਬ ਦਾ ਹੀ ਲੈਣਾ ਵਾ, ਕੁਆਂਟੀਟੀ ਦੇ ਹਿਸਾਬ ਨਾਲ। ਤੇ ਮੇਰਾ ਇੱਕ ਅੱਧਾ ਕਿਲੋ ਦਾ ਪੈਕਟ ਸੀਗਾ ਜੇ ਵਾਲਾ, ਤੇ ਆਪਾਂ ਹੁਣ ਇਹਦੇ ਵਿੱਚ ਦੋ ਚਮਚ ਵੇਸਣ ਲੈ ਲਿਆ। ਹੁਣ ਆਪਾਂ ਇਹਨੂੰ ਭੁੰਨਾਂਗੇ ਜੀ। ਤੁਸੀਂ ਦੇਖਿਆ ਦੋ ਚਮਚ ਮੈਂਨੇ ਥੋੜਾ ਜਿਹਾ ਘਿਓ ਪਾਇਆ ਹੈਗਾ ਵਾ। ਲਓ ਜੀ, ਇਹ ਆਪਾਂ ਇਹਨੂੰ ਬਿਲਕੁਲ ਘੱਟ ਸੇਕ ਤੇ ਪਕਾਇਆ ਸੀਗਾ ਤੇ ਇਹ ਹੁਣ ਹੋ ਚੁੱਕਿਆ ਜੀ ਸਾਡਾ ਬਰਾਊਨ। ਜਿੱਦਾਂ ਤੁਸੀਂ ਦੇਖ ਸਕਦੇ ਬਰਾਊਨ ਹੋ ਚੁੱਕਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਲਕ।
ਪਲਟ ਦਿੱਤਾ ਜੀ ਆਪਾਂ ਮਿਲਕ। ਹੁਣ ਆਪਾਂ ਇਹਨੂੰ ਥੋੜਾ ਥੋੜਾ ਜਿਹਾ ਘੁਮਾ ਲੈਂਦੇ ਆ ਕਿਤੇ ਇਹਦੇ ਵਿੱਚ ਨਾ ਗੁਠਲੀਆਂ ਨਾ ਬਣ ਜਾਣ, ਕਿਉਂਕਿ ਇੱਕਦਮ ਸਾਰਾ ਪਾ ਦੂਗੇ ਨਾ ਤੇ ਇਹ ਪੂਰੀਆਂ ਗੁਠਲੀਆਂ ਗੁਠਲੀਆਂ ਜਿਹੀਆਂ ਬਣ ਜਾਂਦੀਆਂ ਵਾ ਨਾ। ਇਹਦੇ ਕਰਕੇ ਆਪਾਂ ਇਹਨੂੰ ਥੋੜਾ ਥੋੜਾ ਜਿਹਾ ਇੰਝ ਇੰਝ ਜੇ ਪਾ ਦੇਣਾ ਤੇ ਫਿਰ ਇਹਨੂੰ ਆਪਾਂ ਹੁਣ ਘੁਮਾਈ ਜਾਣਾ ਵਾ, ਠੀਕ ਆ। ਮੈਂ ਕਹਿੰਦੀ ਤੁਹਾਡੇ ਜਿਹੜੇ ਜਵਾਕ ਆ ਨਾ, ਕਿਤੇ ਇੱਕ ਵਾਰੀ ਪੀਣਗੇ ਤਾਂ ਉਹਨਾਂ ਨੇ ਕਹਿਣਾ ਮੰਮੀ ਜੀ ਫੇਰ ਤੋਂ ਉਹੀ ਵਾਲਾ ਦੁੱਧ ਬਣਾ ਕੇ ਦਿਓ। ਇੰਨਾ ਘੈਂਟ ਲੱਗਦਾ ਨਾ। ਇਹ ਮੈਂ ਪੀਤਾ ਸੀਗਾ ਬਚਪਨ 'ਚ। ਬਚਪਨ 'ਚ ਪਤਾ ਕਦੋਂ? ਜਦੋਂ ਇੱਕ ਸਾਡੀ ਮਾਸੀ ਆ ਨਾ, ਤੇ ਅਸੀਂ ਆਪਣੀ ਮਾਸੀ ਘਰੇ ਜਾਂਦੇ ਹੁੰਦੇ ਸੀ, ਤੇ ਉਦੋਂ ਤਾਂ ਪਰ ਸਰਦੀਆਂ ਸੀਗੀਆਂ, ਉਹ ਸਾਨੂੰ ਇਹ ਬਣਾ ਕੇ ਦਿੰਦੇ ਹੁੰਦੇ ਸੀਗੇ ਇਹ ਵਾਲਾ ਮਿਲਕ, ਤੇ ਇੰਨਾ ਮੈਨੂੰ ਵਧੀਆ ਲੱਗਦਾ ਹੁੰਦਾ ਸੀ ਨਾ। ਤੇ ਮੈਂ ਆਪਾਂ ਜਦੋਂ ਵੀ ਉਹਨਾਂ ਦੇ ਘਰੇ ਜਾਣਾ, ਆਪਾਂ ਕਹਿਣਾ ਮਾਸੀ ਉਹ ਵਾਲਾ ਤੁਸੀਂ ਮੈਨੂੰ ਦੁੱਧ ਬਣਾ ਦੋਗੇ ਮੈਂ ਵੇਸਣ ਵਾਲਾ? ਤੇ ਉਹ ਇਹਦੇ ਵਿੱਚ ਖਸਖਸ ਵੀ ਪਾਉਂਦੇ, ਬਟ ਮੈਂ ਨਹੀਂ ਪਾਈ। ਉਹ ਤੇ ਡਰਾਈ ਫਰੂਟਸ ਵੀ ਪਾਉਂਦੇ ਸੀਗੇ, ਤੇ ਹੁਣ ਇੰਨੀ ਗਰਮੀ ਹੈਗੀ ਆ ਤੇ ਡਰਾਈ ਫਰੂਟ ਪਾ ਕੇ ਤਾਂ ਮੈਂ ਗਰਮੀ ਹੋਰ ਜ਼ਿਆਦਾ ਕਰਾਉਣੀ ਆ, ਤੇ ਇਸੇ ਕਰਕੇ ਆਪਾਂ ਇਹਦੇ 'ਚ ਡਰਾਈ ਫਰੂਟ ਨਹੀਂ ਪਾਏ ਹੈਗੇ, ਕਿਉਂਕਿ ਗਰਮੀ ਪਹਿਲਾਂ ਹੀ ਬੜੀ ਜ਼ਿਆਦਾ ਵਾ। ਤੇ ਬਾਕੀ ਆਪਾਂ ਇਹਦੇ 'ਚ ਖੰਡ ਆਪਣੇ ਹਿਸਾਬ ਨਾਲ ਪਾਉਣੀ ਆ, ਤੁਸੀਂ ਇਹਦੇ 'ਚ ਗੁੜ ਵੀ ਪਾ ਸਕਦੇ ਆ, ਤੇ ਆਪਾਂ ਇਹਦੇ 'ਚ ਪਾਵਾਂਗੇ ਜੀ ਖੰਡ। ਤੇ ਇਹਨੂੰ ਹੁਣ ਪਕਾਵਾਂਗੇ ਥੋੜਾ ਜਿਹਾ। ਇਹ ਜਦੋਂ ਗਾੜਾ ਹੋ ਜਾਊਗਾ, ਹਜੇ ਵਾਈਟ ਵਾਈਟ ਆ ਨਾ, ਤੇ ਇਹਨੇ ਗਾੜਾ ਹੋ ਜਾਣਾ ਵਾ ਹੁਣ, ਤੇ ਇਹਨੂੰ ਆਪਾਂ ਗਾੜਾ ਕਰਨਾ ਆ, ਠੀਕ ਆ। ਤੁਸੀਂ ਚੰਗੀ ਤਰ੍ਹਾਂ ਵੇਖ ਲਿਆ, ਤੁਹਾਨੂੰ ਪਤਾ ਲੱਗ ਗਿਆ। ਚਲੋ ਇਹਨੂੰ ਹੁਣ ਆਪਣੇ ਸਮਾਨ ਨੂੰ ਕਰ ਦਿਓ ਜੀ ਬੰਦ ਤੇ ਇਹਨੂੰ ਫੇਰ ਰੱਖ ਦਿਓ, ਕਿਉਂਕਿ ਨਹੀਂ ਤਾਂ ਖਲਾਰਾ ਹੀ ਖਲਾਰਾ ਪੈ ਜਾਂਦਾ ਆ। ਚਲੋ ਇਹਨੂੰ ਤੇ ਆਪਾਂ ਦਿੱਤਾ ਸਮੇਟ। ਓਹੋ, ਦੋ ਚਮਚ ਹੋ ਗਏ। ਲੋ ਜੀ, ਇਹ ਸਾਡਾ ਹੁਣ ਪੱਕਦਾ ਪਿਆ ਹੈ ਵੇਸਣ ਵਾਲਾ ਦੁੱਧ। ਚਲੋ ਹੁਣ ਆਪਾਂ ਲਈਏ ਆਪਣਾ ਖਲਾਰਾ ਸਮੇਟ। ਤਿੰਨ ਤਿੰਨ ਚਮਚ ਮੈंने ਜੂਠੇ ਕਰ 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 ਲਈਏ ਆ। ਓਹੋ, ਚਲੋ ਕੋਈ ਗੱਲ ਨਹੀਂ, ਆਪਾਂ ਹੀ ਤੇ ਸਾਫ਼ ਕਰਨੇ ਆ। ਚਲੋ ਹੁਣ ਇਹਨੂੰ ਇੱਕ ਵਾਰੀ ਮੈਂ ਫੁੱਲ ਸੇਕ ਤੇ ਕਰਤਾ ਵਾ, ਤੇ ਫਿਰ ਬਾਅਦ ਵਿੱਚ ਮੈਂ ਹੌਲੀ ਹੌਲੀ ਇਹਨੂੰ ਪਕਾਉਂਗੀ। ਆ ਜਦੋਂ ਤੱਕ ਇਹ ਗਾੜਾ ਨਹੀਂ ਹੁੰਦਾ ਉਦੋਂ ਤੱਕ ਇਹਨੂੰ ਥੋੜਾ ਜਿਹਾ ਪਕਾਉਣਾ ਆ ਤੁਸੀਂ, ਠੀਕ ਆ। ਬਸ ਹੁਣ ਇਹ ਥੋੜਾ ਜਿਹਾ ਗਾੜਾ ਹੁੰਦਾ ਪਿਆ ਵਾ, ਤੇ ਆਪਾਂ ਲੈ ਲਏ ਜੀ ਤਿੰਨ ਚਮਚ ਖੰਡ ਦੇ। ਤੇ ਇਹ ਦੇਖਿਓ ਆਪਾਂ ਵਾਈਟ ਸ਼ੂਗਰ ਨਹੀਂ ਲਈ, ਆਪਾਂ ਲਈ ਆ ਜੀ ਬਰਾਊਨ ਸ਼ੂਗਰ, ਜਿਹੜੀ ਕਿ ਕਹਿੰਦੇ ਵਧੀਆ ਹੁੰਦੀ, ਇਹ ਆਰਗੈਨਿਕ ਆ। ਬਾਕੀ ਤੇ ਹੁਣ ਰੱਬ ਹੀ ਜਾਣਦਾ ਵਾ ਕਿ ਕੀ ਆ, ਸੁਣਿਆ ਤੇ ਇਦਾਂ ਹੀ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਖੰਡ, ਚੀਨੀ ਚੀਨੀ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਹੋਰ ਥੋੜਾ ਜਿਹਾ ਇਹਨੂੰ ਪਕਾਉਂਦੇ ਆ ਤਾਂ ਕਿ ਜੇ ਚੰਗੀ ਤਰ੍ਹਾਂ ਹੋ ਜਾਏ। ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਜੇ ਟਰਾਈ ਕਰਾਉਣਾ, ਉਹਨਾਂ ਨੂੰ ਬਹੁਤ ਵਧੀਆ ਲੱਗੂਗਾ।
ਜਿਹੜੇ ਦੁੱਧ ਨਹੀਂ ਨਾ ਪੀਂਦੇ, ਫਿਰ ਖੁਸ਼ੀ-ਖੁਸ਼ੀ ਪੀਣਗੇ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਾਇਓ ਇਹਨਾਂ ਨੂੰ, ਜਵਾਕਾਂ ਆਪਣਿਆਂ ਨੂੰ, ਬੱਚਾ ਪਾਰਟੀ ਨੂੰ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਆ ਕਿ ਇਹ ਪੱਕ ਪੱਕ ਕੇ ਹੋ ਚੁੱਕਿਆ ਜੀ ਗਾੜਾ, ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜੀ ਕੱਪ 'ਚ। ਤੇ ਤੁਸੀਂ ਆਪਣੇ ਨਿਆਣਿਆਂ ਨੂੰ ਜ਼ਰੂਰ ਟਰਾਈ ਕਰਾਇਓ, ਕਿਉਂਕਿ ਮੈਂ ਵੀ ਇਦਾਂ ਦੀ ਆ ਕਿ ਮੈਨੂੰ ਤੇ ਖੁਦ ਨੂੰ ਨਹੀਂ ਇਕੱਲਾ ਦੁੱਧ ਪਸੰਦ ਆਉਂਦਾ, ਤੇ ਜੇ ਮੈਂ ਐਵੇਂ ਫਿੱਕਾ ਦੁੱਧ ਪੀਵਾਂ ਤੇ ਮੈਨੂੰ ਚੰਗਾ ਨਹੀਂ ਲੱਗਦਾ, ਤੇ ਜੇ ਮੈਨੂੰ ਨਹੀਂ ਚੰਗਾ ਲੱਗਦਾ ਤੇ ਜਵਾਕਾਂ ਨੂੰ ਕਿੱਥੋਂ ਲੱਗਦਾ ਹੋਣਾ। ਮੈਂ ਤਾਂ ਖੁਦ ਦੁੱਧ ਫਿੱਕਾ ਨਹੀਂ ਪੀ ਸਕਦੀ, ਤੇ ਇਸ ਲਈ ਮੈਂ ਜਦੋਂ ਵੀ ਦੁੱਧ ਕਿਤੇ ਪੀਣਾ ਹੋਵੇ ਨਾ ਤੇ ਮੈਂ ਇੰਝ ਹੀ ਪੀਂਦੀ ਆ। ਜੇ ਕਿਤੇ ਮੇਰੀ ਮਾਸੀ ਇਹ ਵੀਡੀਓ ਦੇਖੂਗੀ ਨਾ ਤਾਂ ਉਹਨੇ ਤਾਂ ਖੁਸ਼ ਹੋ ਜਾਣਾ, ਉਹਨੇ ਕਹਿਣਾ ਹਾਏ ਮੇਰੀ ਕੁੜੀਏ, ਤੈਨੂੰ ਮੇਰਾ ਹਜੇ ਵੀ ਚੇਤਾ ਸੀਗਾ। ਅਸੀਂ ਉਦੋਂ ਕਿਉਂਕਿ ਛੋਟੇ ਛੋਟੇ ਜਿਹੇ ਹੁੰਦੇ ਸੀ ਨਾ, ਸੈਕਿੰਡ ਜਾਂ ਥਰਡ ਕਲਾਸ 'ਚ ਜਾਂ ਦੂਸਰੀ ਜਾਂ ਤੀਜੀ ਕਲਾਸ 'ਚ, ਤੇ ਦੂਜੀ ਤੀਜੀ ਕਲਾਸ 'ਚ ਤੇ ਬੰਦਾ ਛੋਟਾ ਹੀ ਹੁੰਦਾ ਵਾ। ਪਰ ਮੈਨੂੰ ਹਜੇ ਵੀ ਯਾਦ ਹੈ ਕਿ ਉਹ ਸਾਨੂੰ ਆ ਦੁੱਧ ਪਿਲਾਉਣ ਲਈ, ਮਿਲਕ ਪਿਲਾਉਣ ਲਈ ਕਿੰਨਾ ਕੁਛ ਪਾਪੜ ਵੇਲਦੇ ਹੁੰਦੇ ਸੀਗੇ। ਤੇ ਹੁਣ ਆਪਾਂ ਵੀ ਆਪਣੇ ਜਵਾਕਾਂ ਨੂੰ ਖੁਸ਼ ਕਰਨ ਲਈ, ਉਹਨਾਂ ਨੂੰ ਦੁੱਧ ਪਿਲਾਉਣ ਲਈ ਤੇ ਆਪਾਂ ਨੂੰ ਵੀ ਹੁਣ ਪਾਪੜ ਵੇਲਣੇ ਪੈਣੇ ਆ। ਚਲੋ ਜੀ, ਹੁਣ ਆਪਾਂ ਇਹਨੂੰ ਕੱਪ 'ਚ ਕੱਢਣ ਲੱਗੇ ਆ ਤੇ ਫਿਰ ਆਪਾਂ ਤੁਹਾਨੂੰ ਟਰਾਈ ਕਰਕੇ ਦੱਸਾਂਗੇ ਕਿ ਕਿਵੇਂ ਦਾ ਬਣਿਆ, ਠੀਕ ਆ? ਹੁਣ ਇਹ ਨਾ ਸੋਚੋ ਕਿ ਮੈਂ ਝੂਠ ਮਾਰ ਦੂੰਗੀ, ਮੈਂ ਸੱਚੀ ਸੱਚੀ ਦੱਸੂੰਗੀ ਜਿਵੇਂ ਦਾ ਬਣਿਆ, ਕਿ ਇਹਦੇ 'ਚ ਮਿੱਠਾ ਠੀਕ ਸੀਗਾ ਜਾਂ ਕੁਝ ਕੀ ਇਹਦੇ 'ਚ ਕੁਛ ਦਿੱਕਤ ਸੀਗੀ। ਤੁਹਾਨੂੰ ਮੈਂ ਸਾਰਾ ਦੱਸੂੰਗੀ ਕਿ ਕਿਵੇਂ ਦਾ ਬਣਿਆ, ਠੀਕ ਹੈ ਜੀ? ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਜਿਹੜੇ ਕੋਈ ਨਵੇਂ ਆਏ ਆ ਨਾ, ਤੇ ਤੁਸੀਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ। ਤੇ ਬਾਬਾ ਇਹ ਗਰਮ ਬੜਾ ਵਾ, ਤੇ ਹੁਣ ਇਹਨੂੰ ਮੈਨੂੰ ਧਿਆਨ ਨਾਲ ਹੀ ਫੜਨਾ ਪੈਣਾ ਕਿਉਂਕਿ ਮੈਨੂੰ ਡਰ ਲੱਗਦਾ ਵਾ। ਉਹ ਲੋ ਜੀ, ਹੁਣ ਇਹਨੂੰ ਆਪਾਂ ਰੱਖਾਂਗੇ ਪੱਖੇ ਦੇ ਥੱਲੇ, ਤੇ ਜਦੋਂ ਥੋੜਾ ਜਿਹਾ ਹੋ ਜਾਊਗਾ ਠੰਡਾ ਤੇ ਫਿਰ ਆਪਾਂ ਪੀਵਾਂਗੇ। ਲੋ ਜੀ, ਇਹ ਆ ਜੀ ਸਾਡਾ ਵੇਸਣ ਵਾਲਾ ਮਿਲਕ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਫਿਰ ਸਾਨੂੰ ਸਬਸਕ੍ਰਾਈਬ ਕਰ ਲਿਓ, ਤੇ ਫਿਰ ਆਪਾਂ ਤੁਹਾਨੂੰ ਕੁਛ ਨਾ ਕੁਛ ਇਦਾਂ ਹੀ ਬਣਾ ਕੇ ਵਿਖਾਉਂਦੇ ਰਵਾਂਗੇ। ਤੇ ਚਲੋ ਜੀ, ਹੁਣ ਆਪਾਂ ਕਰਾਂਗੇ ਜੀ ਟਰਾਈ। ਹਾਂਜੀ, ਤੇ ਆਪਾਂ ਕਰਨ ਲੱਗੇ ਟਰਾਈ ਜੀ ਹੁਣ ਵੇਸਣ ਵਾਲਾ ਦੁੱਧ। ਠੰਡਾ ਹੋ ਗਿਆ ਕਿਉਂਕਿ ਮੈंने ਪੱਖਾ ਤੇਜ਼ ਕਰਤਾ ਸੀਗਾ। ਹੂੰ, ਵਧੀਆ ਹੋ ਗਿਆ। ਬਸ ਇਹ 'ਚ ਨਾ ਥੋੜੀ ਜਿਹੀ ਖੰਡ ਜਿਹੀ ਘੱਟ ਰਹਿ ਗਈ ਆ।
ਪਰ ਕੀ ਪਤਾ ਗਰਮ ਗਰਮ ਕਰਕੇ ਨਾ ਪਤਾ ਲੱਗਣ ਦੀ ਹੋਵੇ, ਇਹ ਘੱਟ ਜਿਹੀ ਲੱਗਣ ਦੀ ਆ। ਚਲੋ ਕੋਈ ਗੱਲ ਨਹੀਂ, ਜੇ ਖੰਡ ਘੱਟ ਰਹਿ ਗਈ ਫੇਰ ਪਾ ਲਾਂਗੇ, ਇਹ ਕਿਹੜਾ ਪੱਥਰ ਆ ਜਿਹੜੇ ਖੁਰਨੇ ਨਹੀਂ ਆ। ਹੁਣ ਥੋੜ੍ਹੀ ਜਿਹੀ ਖੰਡ ਘੱਟ ਰਹਿ ਗਈ, ਹੁਣ ਇਹ 'ਚ ਮੈਂ ਥੋੜ੍ਹੀ ਇੰਨੀ ਕੁ ਖੰਡ ਪਾਉਂਗੀ ਤੇ ਫਿਰ ਇਹਨੂੰ ਘੁਮਾ ਲੂੰਗੀ। ਹੁਣ ਇਹ ਨਾ ਕਹਿਣ ਲੱਗ ਜਿਓ ਕਿ ਭਾਈ ਖੰਡ ਪਹਿਲਾਂ ਤੂੰ ਘੱਟ ਕਾਹਤੋਂ ਪਾਈ ਆ। ਜੇ ਮੈਂ ਪਹਿਲਾਂ ਤੇਜ਼ ਪਾ ਲੈਂਦੀ ਨਾ ਤੇ ਬਾਅਦ ਵਿੱਚ ਇਹਦਾ ਕੋਈ ਇਲਾਜ ਨਹੀਂ ਹੋਣਾ, ਪੀਤਾ ਵੀ ਨਹੀਂ ਜਾਣਾ। ਹੁਣ ਜੇ ਘੱਟ ਘੱਟ ਰਹਿ ਵੀ ਗਈ ਆ ਤੇ ਕੋਈ ਗੱਲ ਨਹੀਂ, ਆਪਾਂ ਇਹਨੂੰ ਫੇਰ ਮਿਲਾ ਲਾਂਗੇ। ਇਹ ਪੱਥਰ ਤੇ ਹੈਗੇ ਨਹੀਂ ਆ ਕਿ ਜਿਹੜੇ ਗਲਣੇ ਨਹੀਂ ਆ, ਮਿੰਟਾਂ 'ਚ ਗਲ ਜਾਣੀ ਆ। ਵੈਸੇ ਜੇ ਬਣਿਆ ਬੜਾ ਘੈਂਟ ਆ, ਉਂਝ ਵਧੀਆ ਲੱਗਣ ਦਿਆ। ਹੁਣ ਆਪਾਂ ਇਹ 'ਚ ਥੋੜ੍ਹੀ ਜਿਹੀ ਖੰਡ ਪਾ ਕੇ ਤੇ ਪੀ ਲਾਂਗੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਟਰਾਈ ਕਰਾਇਓ ਜੀ ਇੱਕ ਵਾਰੀ। ਇੰਨੀ ਛੇਤੀ ਬਣ ਜਾਂਦਾ, ਇਹਨੂੰ ਕੋਈ ਟਾਈਮ ਵੀ ਨਹੀਂ ਲੱਗਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਜੀ, ਬਾਏ ਬਾਏ।